ਦੁਆਬੇ ਦੇ ਪ੍ਰਸਿੱਧ ਨਗਰ ਰੁੜਕਾ ਕਲਾਂ ਦਾ ਸਾਲਾਨਾ ਪੇਂਡੂ ਖੇਡ ਮੇਲਾ ਅਤੇ ਕਬੱਡੀ ਕੱਪ ਨੌਂ ਅਤੇ ਦਸ ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਇੱਕ ਵਿਸ਼ੇਸ਼ ਮੀਟਿੰਗ ਰੁੜਕਾ ਕਲਾਂ ਦੇ ਦੇਸ਼ ਭਗਤ ਯਾਦਗਾਰ ਹਾਲ ਵਿਖੇ ਕੀਤੀ ਗਈ। ਸ਼ਹੀਦ ਭਗਤ ਸਿੰਘ sports and cultural club Rurka Kalan ਦੀ ਅਗਵਾਈ ਵਿੱਚ ਕੀਤੀ ਗਈ ਇਸ ਮੀਟਿੰਗ ਵਿੱਚ ਵੱਖ-ਵੱਖ ਸਿਆਸੀ, ਸਮਾਜਿਕ ਅਤੇ ਖੇਡ ਸੰਸਥਾਵਾਂ ਦੇ ਨੁਮਾਇੰਦੇ ਸ਼ਾਮਲ ਹੋਏ। ਇਸ ਮੌਕੇ ਤੇ ਵੱਖ-ਵੱਖ ਆਗੂਆਂ ਨੇ ਦੱਸਿਆ ਕਿ ਰੁੜਕਾ ਕਲਾਂ ਦਾ ਇਹ ਸ਼ਾਨਦਾਰ ਅਠੱਤੀਵਾਂ ਖੇਡ ਮੇਲਾ ਹੈ, ਜੋ ਲਗਾਤਾਰ ਪਿੰਡ ਦੇ ਐਨ ਆਰ ਆਈ ਵੀਰਾਂ ਅਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ। ਰੁੜਕਾ ਕਲਾਂ ਵਿੱਚ ਖੇਡਾਂ ਦੇ ਸੁਨਹਿਰੀ ਦੌਰ ਦਾ ਜ਼ਿਕਰ ਕਰਦੇ ਹੋਏ ਆਗੂਆਂ ਨੇ ਦੱਸਿਆ ਕਿ ਫੁੱਟਬਾਲ, ਕਬੱਡੀ ਅਤੇ ਐਥਲੈਟਿਕਸ ਵਿੱਚ ਪਿੰਡ ਨੇ ਅੰਤਰਰਾਸ਼ਟਰੀ ਖਿਡਾਰੀ ਦਿੱਤੇ ਹਨ। ਆਗੂਆਂ ਨੇ ਇਸ ਸ਼ਾਨਦਾਰ ਪਰੰਪਰਾ ਨੂੰ ਅੱਗੇ ਵਧਾਉਣ ਦੀ ਵਚਨਬੱਧਤਾ ਨੂੰ ਦੁਹਰਾਉਂਦੇ ਹੋਏ ਦੱਸਿਆ ਕਿ ਖੇਡਾਂ ਨੂੰ ਹੋਰ ਅੱਗੇ ਲੈ ਕੇ ਜਾਣ ਲਈ ਲਗਾਤਾਰ ਉਪਰਾਲੇ ਕੀਤੇ ਜਾਣਗੇ। ਇਸ ਮੌਕੇ ਤੇ ਬੰਡਾਲਾ ਰੁੜਕਾ ਕਲਾਂ ਤੋਂ Goraya ਵਾਲੀ ਸੜਕ ਦੀ ਮਾੜੀ ਹਾਲਤ ਤੇ ਵੀ ਚਰਚਾ ਕੀਤੀ ਗਈ ਅਤੇ ਬਾਰਾਂ ਫਰਵਰੀ ਨੂੰ ਰੁੜਕਾ ਕਲਾਂ ਵਿਖੇ ਇੱਕ ਵਿਸ਼ਾਲ ਧਰਨਾ ਦੇਣ ਦਾ ਐਲਾਨ ਵੀ ਕੀਤਾ ਗਿਆ। ਆਗੂਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਵਾਰ-ਵਾਰ ਐਲਾਨ ਕੀਤੇ ਜਾਣ ਤੋਂ ਬਾਅਦ ਵੀ ਇਹ ਸੜਕ ਨਹੀਂ ਬਣਵਾਈ ਜਾ ਰਹੀ, ਜਿਸ ਕਾਰਨ ਇਲਾਕਾ ਨਿਵਾਸੀਆਂ ਨੂੰ ਹਰ ਰੋਜ਼ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦੀਆਂ ਇਹਨਾਂ ਪਰੇਸ਼ਾਨੀਆਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਲਈ ਬਾਰਾਂ ਫਰਵਰੀ ਨੂੰ ਰੁੜਕਾ ਕਲਾਂ ਵਿਖੇ ਵਿਸ਼ਾਲ ਧਰਨਾ ਦਿੱਤਾ ਜਾਵੇਗਾ। ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ ਇਸ ਧਰਨੇ ਵਿੱਚ ਵੱਡੀ ਗਿਣਤੀ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ। ਇਸ ਮੌਕੇ ਤੇ ਕੁਲਵੰਤ ਸਿੰਘ ਸੰਧੂ, ਗੁਰਵਿੰਦਰ ਸਿੰਘ ਲੰਬੜਦਾਰ, ਡਾਕਟਰ ਲੇਖਰਾਮ ਲਵਲੀ, ਗੁਰਿੰਦਰ ਸਿੰਘ ਸੰਧੂ, ਸ਼ਿਵ ਕੁਮਾਰ ਤਿਵਾੜੀ, ਜਗਦੀਪ ਸਿੰਘ ਸੰਧੂ, ਮਨਜੀਤ ਸਿੰਘ ਸੰਧੂ, ਜਗਮਿੰਦਰਪਾਲ ਸਿੰਘ ਸੰਧੂ, ਜੁਝਾਰ ਸਿੰਘ ਸੰਧੂ, ਅਮਰੀਕ ਸਿੰਘ ਸੰਧੂ, ਬਲਜਿੰਦਰ ਕੁਮਾਰ ਮੰਗਾ, ਜਸਪ੍ਰੀਤ ਸਿੰਘ ਜੱਸਾ, ਪ੍ਰਿਤਪਾਲ ਸਿੰਘ ਸੰਧੂ, ਪ੍ਰਦੀਪ ਸਿੰਘ ਸੱਗੂ, ਅਮਰਜੀਤ ਟਾਂਡਾ, ਸੰਤੋਖ ਸੰਤੋਖ ਰਾਮ ਕਬੱਡੀ ਕੋਚ, ਕਾਕਾ ਭਲਵਾਨ, ਗੁਰਪ੍ਰੀਤ ਸਿੰਘ ਸੰਧੂ, ਦਵਿੰਦਰ ਸਿੰਘ ਖਾਲਸਾ ਤੇ ਹੋਰ ਪਤਵੰਤੇ ਸੱਜਣ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੁੜਕਾ ਕਲਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਸਪੋਰਟਸ ਐਂਡ ਕਲਚਰ ਕਲੱਬ ਵੱਲੋਂ ਜਿਹੜਾ ਅਠੱਤੀਵਾਂ ਸ਼ਾਨਦਾਰ ਜਿਹੜਾ ਟੂਰਨਾਮੈਂਟ, ਜਿਹਦੇ ਵਿੱਚ ਅ, ਪ੍ਰਮੋਦ ਦਾਸ ਗੁਪਤਾ ਫੁੱਟਬਾਲ ਤੇ ਬਾਬਾ ਬਚਿੰਤ ਸਿੰਘ ਕਿੰਗ ਆਫ ਰੁੜਕਾ ਕਲਾਂ ਕਬੱਡੀ ਕੱਪ, ਜੋ ਕਿ ਸਾਰੇ ਪਿੰਡ ਦੇ ਐਨ ਆਰ ਆਈਆਂ ਵੀਰਾਂ ਦੇ ਸਹਿਯੋਗ ਦੇ ਨਾਲ ਸ਼ਹੀਦ ਭਗਤ ਸਿੰਘ ਸਪੋਰਟਸ ਐਂਡ ਕਲਚਰ ਕਲੱਬ ਵੱਲੋਂ ਇਹ ਕਰਾਇਆ ਜਾ ਰਿਹਾ ਰੁੜਕਾ ਕਲਾਂ ਵਿੱਚ ਨੌਂ ਤੇ ਦਸ ਫਰਵਰੀ ਨੂੰ। ਸੋ ਉਹਦੇ ਬਾਬਤ ਅਸੀਂ ਸਮੂਹ ਨੌਜਵਾਨ ਵਰਗ ਰੁੜਕਾ ਕਲਾਂ ਦਾ ਤੇ ਸਮੂਹ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਂਝੇ ਤੌਰ ਤੇ ਪਿੰਡ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਖੇਡਾਂ ਦੇ ਨਾਲ ਜੋੜਨ ਦੇ ਲਈ, ਇੱਕ ਚੰਗਾ ਭਵਿੱਖ ਸਿਰਜਣ ਦੇ ਲਈ ਤੁਸੀਂ ਨੌਂ ਤੇ ਦਸ ਫਰਵਰੀ ਨੂੰ ਰੁੜਕਾ ਕਲਾਂ ਦੀ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਦੇ ਵਿੱਚ ਪਹੁੰਚੋ, ਤਾਂ ਕਿ ਆਪਾਂ ਇਸ ਸ਼ਾਨਦਾਰ ਜਿਹੜਾ ਬਹੁਤ ਵੱਡੇ ਲੈਵਲ ਤੇ ਮੇਲਾ ਹੋ ਰਿਹਾ, ਉਹਦੀ ਰੌਣਕ ਨੂੰ ਵਧਾਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੇ ਗੱਲ ਕਰੀਏ ਆਪਾਂ ਧਰਨੇ ਦੀ, ਧਰਨੇ ਦਾ ਟਾਈਮਿੰਗ ਕੀ ਹੈ ਜੀ?
ਇਸ ਦੇ ਨਾਲ ਹੀ ਜਿਹੜਾ ਮੈਂ ਗੱਲ ਕਰਾਂ, ਪਿਛਲੇ ਦਿਨ ਪਿਛਲੇ ਟਾਈਮ ਦੇ ਵਿੱਚ ਇੱਕ ਬੋਪਾਰਾਇਆ ਧਰਨਾ ਲਾਇਆ ਗਿਆ ਸੀਗਾ, ਜਿਹਦੇ ਦੌਰਾਨ ਬੋਪਾਰਾਇਆਂ ਦੀ ਸੜਕ ਬਣ ਗਈ। ਉਹ ਤੋਂ ਬਾਅਦ ਰੁੜਕਾ ਕਲਾਂ ਨੇ ਅਗਵਾਈ ਕਰਦੇ ਹੋਏ ਬਡਾਲੇ ਦੇ ਵਿੱਚ ਧਰਨਾ ਲਾਇਆ ਸੀ ਤੇ ਬਡਾਲੇ ਤੋਂ ਪਰੇ ਜੰਡਿਆਲੇ ਵੱਲ ਨੂੰ ਰੋਡ ਵੀ ਬਣ ਗਿਆ। ਹੁਣ ਵਿਚਲਾ ਸਾਰਾ ਏਰੀਆ ਰੁੜਕਾ ਕਲਾਂ ਤੋਂ Goraya ਵੱਲ ਨੂੰ ਵੀ ਤਿੰਨ ਚਾਰ ਕਿਲੋਮੀਟਰ ਰੋਡ ਬਣਨ ਵਾਲਾ ਤੇ ਰੁੜਕਾ ਕਲਾਂ ਤੋਂ ਬਡਾਲੇ ਵੱਲ ਨੂੰ ਵੀ। ਉਹਦੇ ਲਈ ਬਾਰਾਂ ਫਰਵਰੀ ਦਾ ਦਿਨ ਨਿਯਤ ਕੀਤਾ ਗਿਆ ਆ। ਸਵੇਰ ਨੂੰ ਗਿਆਰਾਂ ਵਜੇ ਜਿਹੜਾ Goraya ਵਾਲੀ ਸਾਈਡ ਦਾ ਰੁੜਕਾ ਕਲਾਂ ਦਾ ਅੱਡਾ, ਉਹਦੇ ਵਿੱਚ ਧਰਨਾ ਦਿੱਤਾ ਜਾਊਗਾ ਹੁਣ ਦੀ ਸਰਕਾਰ ਦੇ ਖਿਲਾਫ, ਤਾਂ ਕਿ ਇਹ ਰੋਡ ਨੂੰ ਜਲਦੀ ਤੋਂ ਜਲਦੀ ਬਣਵਾਇਆ ਜਾਵੇ। ਸੋ ਉਹਦੇ ਵਿੱਚ ਵੀ ਸਮੂਹ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਹਰੇਕ ਪਿੰਡਾਂ ਨੂੰ ਪੁਰਜੋਰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਧਰਨੇ ਦੇ ਵਿੱਚ ਵੀ ਪਹੁੰਚੋ, ਤਾਂ ਕਿ ਇਹ ਬੋਲੀ ਹੋ ਚੁੱਕੀ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾ ਸਕਣ। ਬਹੁਤ ਬਹੁਤ ਧੰਨਵਾਦ।
ਅੱਜ ਪਿੰਡ ਰੁੜਕਾ ਕਲਾਂ ਦੇ ਮੋਹਤਬਰ ਸੱਜਣਾਂ ਦੀ ਤੇ ਨੌਜਵਾਨਾਂ ਦੀ ਇੱਕ ਵਧਵੀਂ ਮੀਟਿੰਗ ਕੀਤੀ ਅਸੀਂ। ਉਹਦੇ ਵਿੱਚ ਜਿਹੜਾ ਨੌਂ ਤੇ ਦਸ ਫਰਵਰੀ ਨੂੰ ਪਿੰਡ ਰੁੜਕਾ ਕਲਾਂ ਵਿੱਚ ਪੇਂਡੂ ਖੇਡ ਮੇਲਾ ਹੋ ਰਿਹਾ ਫੁੱਟਬਾਲ ਤੇ ਕਬੱਡੀ ਦਾ, ਉਹਦੇ ਸੰਬੰਧ 'ਚ ਵਿਚਾਰਾਂ ਕੀਤੀਆਂ। ਉਹ ਜਿੱਥੇ ਸ਼ਹੀਦ ਆਜ਼ਮ Sardar Bhagat Singh sports and culture club ਦੀ ਅਗਵਾਈ 'ਚ ਇਹ ਪੇਂਡੂ ਖੇਡ ਮੇਲਾ ਕਰਵਾਇਆ ਜਾਂਦਾ, ਉੱਥੇ ਨਾਲ ਸਾਡੀ ਸਾਡੀ ਬਹੁਤ ਹੀ ਸਹਿਯੋਗੀ ਜਿਹੜੀ ਸੰਸਥਾ ਆ Baba Bachan Singh king of Rurka Kalan welfare society, ਉਹਨਾਂ ਨੇ ਵੀ ਪੂਰਾ ਜ਼ੋਰਦਾਰ ਜ਼ੋਰਦਾਰ ਲਾ ਕੇ ਮੀਟਿੰਗ ਵਿੱਚ ਸ਼ਮੂਲੀਅਤ ਕੀਤੀ ਆ ਔਰ ਇਹ ਸਾਂਝੀ ਇੱਕ ਸੰਸਥਾ ਬਣਾ ਕੇ ਬਾਕੀ ਰਾਜਨੀਤੀਆਂ ਤੋਂ ਉੱਪਰ ਉੱਠ ਕੇ, ਰਾਜਨੀਤਿਕ ਪਾਰਟੀਆਂ ਦੀ ਸਮਝਦਾਰੀ ਤੋਂ ਵੀ ਉੱਪਰ ਉੱਠ ਕੇ ਪਿੰਡ ਦੇ ਭਾਈਚਾਰਕ ਸਾਂਝ ਕਾਇਮ ਕਰਦੇ ਹੋਏ ਅਸੀਂ ਅੱਜ ਇਹ ਮੀਟਿੰਗ ਜਿਹੜੀ ਆ ਉਹ ਕੀਤੀ ਆ, ਜਿਹਦੇ 'ਚ ਜਿੱਥੇ ਨੌਂ ਤੇ ਦਸ ਫਰਵਰੀ ਨੂੰ ਅਸੀਂ ਉਹ ਟੂਰਨਾਮੈਂਟ ਕਰਾਉਣ ਜਾ ਰਹੇ ਹਾਂ, ਉਹ 'ਚ ਅਸੀਂ ਰਲ ਮਿਲ ਕੇ ਸਾਰਾ ਹੀ ਪਿੰਡ ਅੱਗੇ ਵੱਧ ਕੇ ਉਸ ਟੂਰਨਾਮੈਂਟ ਨੂੰ ਕਾਮਯਾਬ ਕਰਾਂਗੇ। ਦੂਜੇ ਪਾਸੇ ਇਹ ਆ ਵੀ ਅਸੀਂ ਪਿਛਲੇ ਦਿਨਾਂ 'ਚ ਵੀਡੀਓ ਦਫ਼ਤਰ ਇੱਥੇ ਜਿਹੜੇ ਵੀਡੀਓ ਸਾਹਿਬ ਆ ਉਹਨਾਂ ਨੂੰ ਮਿਲੇ ਸੀ। ਸਾਡੇ ਪਿੰਡ ਦੇ ਵਿੱਚ ਦੀ ਦੋਨੀ ਪਾਸੇ, ਇੱਧਰੋਂ ਬੰਡਾਲੇ ਤੱਕ ਤੇ ਉੱਧਰੋਂ ਸੰਘ ਢੇਸੀਆਂ ਤੱਕ ਸੜਕ ਦਾ ਬਹੁਤ ਬੁਰਾ ਹਾਲ ਆ, ਜਿਹਦੇ ਕਈ ਮੌਤਾਂ ਵੀ ਹੋ ਗਈਆਂ। ਥੋੜ੍ਹੇ ਪਿਛਲੇ ਦਿਨਾਂ 'ਚ ਡਾਕਟਰ ਕੁਲਦੀਪ ਦੀ ਮੌਤ ਜਿਹੜੀ ਆ, ਸਾਡੇ ਪਿੰਡ Goraya ਤੋਂ ਆਉਂਦੇ ਆ ਪਿੰਡ, ਉਹਨਾਂ ਦੀ ਮੌਤ ਵੀ ਜਿਹੜੀ ਆ ਉਹ ਸੜਕ ਦਾ ਹੀ ਕਾਰਨ ਹੋਈ ਆ। ਇਸ ਕਰਕੇ ਅਸੀਂ ਬੀਡੀਓ ਸਾਹਿਬ ਨੂੰ ਵੀ ਕਿਹਾ ਸੀ ਤੇ ਪਿਛਲੇ ਸਮੇਂ 'ਚ ਅਸੀਂ ਦੋ ਵਾਰੀ ਧਰਨੇ ਦਿੱਤੇ। ਭਗਵੰਤ ਸਿੰਘ ਭਗਵੰਤ ਮਾਨ ਹੋਣੀ ਵੀ ਇੱਕ ਵਾਰੀ ਕਹਿ ਕੇ ਸਤੰਬਰ ਚੱਕ ਕੇ ਸੜਕ ਬਣ ਜਾਊ, ਪਰੰਤੂ ਸਰਕਾਰ ਨੇ ਕੋਈ ਇੱਧਰ ਧਿਆਨ ਨਹੀਂ ਦਿੱਤਾ, ਜਿਹਦੇ ਸੰਬੰਧ 'ਚ ਅੱਜ ਅਸੀਂ ਇਹ ਮਤਲਬ ਐਲਾਨ ਕਰਦੇ ਹਾਂ ਵੀ ਜੇ ਸੜਕ ਦਾ ਕੰਮ ਨਾ ਸ਼ੁਰੂ ਕੀਤਾ ਗਿਆ ਤੇ ਅਸੀਂ ਬਾਰਾਂ ਫਰਵਰੀ ਨੂੰ ਗਿਆਰਾਂ ਵਜੇ ਠੀਕ ਪਿੰਡ ਰੁੜਕਾ ਕਲਾਂ ਦੇ ਅੱਡੇ 'ਚ ਧਰਨਾ ਕਰਾਂਗੇ। ਓਨਾ ਚਿਰ ਧਰਨਾ ਨਹੀਂ ਹਟਾਇਆ ਜਾਊਗਾ, ਚਾਹੇ ਸਾਨੂੰ ਪੱਕਾ ਮੋਰਚਾ ਲਾ ਕੇ ਵੀ ਕਰਨਾ ਪਵੇ, ਜਿੰਨਾ ਚਿਰ ਇਹ ਸੜਕ ਦਾ ਕੰਮ ਸ਼ੁਰੂ ਨਹੀਂ ਕਰਤਾ ਜਾਂਦਾ। ਸੋ ਸਾਰੀਆਂ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤ ਨੂੰ ਵੀ ਅਪੀਲ ਕਰਦੇ ਹਾਂ, ਜਿੱਥੇ ਟੂਰਨਾਮੈਂਟ ਦੀ ਰੌਣਕ, ਪੇਂਡੂ ਖੇਡ ਮੇਲੇ ਦੀ ਰੌਣਕ ਵਧਾਉਣਾ, ਉੱਥੇ ਸੜਕ ਦੇ ਸੰਬੰਧ 'ਚ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਤਾਂ ਕਿ ਜਿਹੜੀ ਸਰਕਾਰ ਆ ਉਹਦੇ ਤੱਕ ਆਪਣੀ ਆਵਾਜ਼ ਪਹੁੰਚਾਈ ਜਾ ਸਕੇ।